ਮੈਂ ਅਰਜ਼ ਕਰਾਂ, ਇੱਕ ਸਟੇਜ ਤੱਕ ਕਾਮਨਾ ਦੀ ਗੱਲ ਹੈ। ਮੁਹੰਮਦ ਸਾਹਿਬ ਨੇ ਵੀ ਲਾਲਚ ਦਿੱਤਾ, ਨਮਾਜ਼ ਪੜ੍ਹੋ, ਇਹ ਮਿਲੇਗਾ, ਇਹ ਮਿਲੇਗਾ, ਇਹ ਮਿਲੇਗਾ। ਜਿਵੇਂ ਹੁਣ ਸਕੂਲੇ ਪੜ੍ਹਨ ਨਹੀਂ ਜਾਂਦਾ ਬੱਚਾ ਤਾਂ ਉਹਨੂੰ ਟੌਫੀਆਂ ਦਿੰਦੇ ਆ, ਸਕੂਲ ਦੀ ਟੀਚਰ ਉਹਨੂੰ ਟੌਫੀਆਂ ਇਤਿਆਦਿਕ ਦੇ ਦਿੰਦੀ ਹੈ, ਛੋਟੀ ਬੱਚੀ ਨੂੰ, ਛੋਟੇ ਬੱਚਿਆਂ ਨੂੰ। ਬੱਚੇ ਦਾ ਮਨ ਬਹਿਲ ਜਾਂਦਾ ਹੈ ਵੀ ਠੀਕ ਟੌਫੀਆਂ ਮਿਲਦੀਆਂ ਨੇ। ਹੁਣ ਟਾਫੀਆਂ ਖਾਣ ਲਈ ਥੋੜ੍ਹੀ ਸਕੂਲ ਜਾਣਾ ਹੈ, ਪਰ ਮਤਲਬ ਤੇ ਇੰਨਾ ਹੀ ਹੁਣ ਆਵੇ, ਇਹਦੀ ਆਦਤ ਬਣੇ। ਇਹ ਤੇਰੀ ਇੱਛਾ ਪੂਰੀ ਹੋਵੇਗੀ, ਇਹ ਤੇਰੀ ਇੱਛਾ ਪੂਰੀ ਹੋਵੇਗੀ। ਇਸ ਤਰ੍ਹਾਂ ਮਹਾਂਪੁਰਸ਼ਾਂ ਨੇ ਆਖਿਆ ਹੈ। ਗੁਰਬਾਣੀ 'ਚ ਦੋਵੇਂ ਭਾਵ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਪਰ ਐਸਾ ਵੀ ਹੈ, ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ, ਗੁਰਮੁਖ ਭਏ ਨਿਰਾਸ, ਸੁਖ ਫਲ ਪਾਇਆ। ਬੜਾ ਦੁੱਖ ਹੈ ਇੱਛਾਵਾਂ ਦੇ ਵਿੱਚ। ਇੱਕ ਇੱਛਾ ਪੂਰੀ ਹੁੰਦੀ ਹੈ, ਦਸ ਹੋਰ ਪੈਦਾ ਹੁੰਦੀਆਂ ਨੇ। ਇੱਕ ਪੂਰੀ ਹੁੰਦੀ ਹੈ, ਦਸ ਹੋਰ ਜਾਗ ਪੈਂਦੀਆਂ ਨੇ। ਬੜਾ ਦੁੱਖ ਹੈ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜੈ ਪਰਸੇ ਨਾਹਿਨ, ਤੇ ਘਟ ਬ੍ਰਹਮ ਨਿਵਾਸਾ।